ਫਗਵਾੜਾ ਸ਼ਹਿਰ ਤੋਂ ਇਸ ਵੇਲੇ ਦੀ ਇੱਕ ਐਸੀ ਖਬਰ ਸਾਹਮਣੇ ਆਈ ਹੈ ਜੋ ਹਰ ਕਿਸੇ ਦਾ ਦਿਲ ਨੂੰ ਹਿਲਾ ਕੇ ਰੱਖ ਦੇਵੇਗੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਗਵਾੜਾ ਦੇ ਚੱਕ ਹਕੀਮ ਦੇ ਨਜ਼ਦੀਕ ਅੱਜ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ ਤੇ ਦਰਦਨਾਕ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ ਤੇ ਇਸ ਹੋਏ ਦਰਦਨਾਕ ਹਾਦਸੇ ਨੇ ਇੱਕ ਖੁਸ਼ਹਾਲ ਪਰਿਵਾਰ ਨੂੰ ਪਲ ਭਰ ਵਿੱਚ ਹੀ ਤਬਾਹ ਕਰਕੇ ਰੱਖ ਦਿੱਤਾ ਹੈ। ਤੇ ਮਿਲੀ ਜਾਣਕਾਰੀ ਦੇ ਮੁਤਾਬਿਕ ਲੁਧਿਆਣਾ ਦਾ ਇੱਕ ਪਰਿਵਾਰ ਹੈ ਜੋ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਦਰਬਾਰ ਸਾਹਿਬ ਤੋਂ ਵਾਪਿਸ ਘਰ ਪਰਤ ਰਿਹਾ ਸੀ, ਪਰ ਜਿਵੇਂ ਉਹ ਚੱਕ ਹਕੀਮ ਫਗਵਾੜੇ ਕੋਲ ਪਹੁੰਚੇ ਤਾਂ ਉਹਨਾਂ ਦੀ ਕਾਰ ਹੈ ਸੜਕ ਦੇ ਕਿਨਾਰੇ ਖੜੀ ਬੱਸ ਦੇ ਨਾਲ ਜ਼ਬਰਦਸਤ ਟਕਰਾ ਗਈ ਤੇ ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਅਤੇ ਮੌਕੇ ਤੇ ਹੀ ਚੀਕ ਚਿਹਾੜਾ ਪੈ ਗਿਆ। ਤੇ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਨੇ ਜ਼ਖਮੀਆਂ ਨੂੰ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਪਹੁੰਚਾਇਆ ਤੇ ਜਿੱਥੇ ਡਾਕਟਰਾਂ ਨੇ ਦੋ ਲੋਕਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਤੇ ਮ੍ਰਿਤਕ ਦੀ ਪਹਿਚਾਣ ਪ੍ਰੀਤਮ ਸਿੰਘ ਅਤੇ ਗਗਨਦੀਪ ਕੌਰ ਵਾਸੀ ਲੁਧਿਆਣਾ ਵਜੋਂ ਹੋਈ ਹੈ, ਜਦਕਿ ਬਾਕੀ ਪਰਿਵਾਰਿਕ ਮੈਂਬਰਾਂ ਦਾ ਇਲਾਜ ਹਸਪਤਾਲ ਦੇ ਵਿੱਚ ਜਾਰੀ ਹੈ ਅਤੇ ਇੱਕ ਦੀ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ। ਤੇ ਹਸਪਤਾਲ ਵਿੱਚ ਮੌਜੂਦ ਡਾਕਟਰ ਨੇ ਦੱਸਿਆ ਕਿ ਹਾਦਸਾ ਬੇਹੱਦ ਭਿਆਨਕ ਸੀ, ਜਿਸ ਵਿੱਚ ਦੋ ਲੋਕਾਂ ਦੀ ਤਾਂ ਮੌਤ ਹੋ ਗਈ ਹੈ। ਤੇ ਉਧਰ ਹਾਦਸੇ ਦੀ ਜਾਣਕਾਰੀ ਦਿੰਦੇ ਜਗਤਾਰ ਸਿੰਘ ਨੇ ਦੱਸਿਆ ਕਿ ਸੜਕ ਤੇ ਬੱਸ ਖੜੀ ਸੀ ਅਤੇ ਪਿੱਛੋਂ ਤੇਜ਼ ਰਫ਼ਤਾਰ ਕਾਰ ਆਈ ਤੇ ਸਿੱਧੀ ਬੱਸ ਨਾਲ ਟਕਰਾ ਗਈ, ਤੇ ਜਿਸ ਨਾਲ ਇਹ ਖੌਫਨਾਕ ਹਾਦਸਾ ਹੋ ਗਿਆ। ਤੇ ਫਿਲਹਾਲ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਤੇ ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੈਂ ਜਗਤਾਰ ਸਿੰਘ ਬੋਲ ਰਿਹਾ ਜੀ। ਇਹ ਗੱਡੀ ਇੱਥੇ ਬੱਸ ਖੜੀ ਸੀਗੀ ਤੇ ਸਵਾਰੀ ਜਿਹੜੀ ਆ ਗਿਆਰਾਂ ਇਕੱਤੀ, ਇਹ ਲੁਧਿਆਣੇ ਦਾ ਨੰਬਰ ਹੈ ਜੀ। ਤੇ ਇਹ ਗੱਡੀ ਖੜੀ ਸੀਗੀ, ਇਹਦੇ ਵਿੱਚ ਲਿਆ ਕੇ ਠਾਹ ਚਾਰੇ ਵੱਜ ਗਏ। ਨੀਂਦ ਆ ਗਈ ਜਾਂ ਕਿੱਦਾਂ ਭੁਲੇਖਾ ਲੱਗ ਗਿਆ ਵੀ ਗੱਡੀ ਜਾਂਦੀ ਹੋਊਗੀ।
ਸਰ, ਸਵਾਰੀਆਂ ਕਿੱਦਾਂ?
ਅਹ ਸਵਾਰੀਆਂ ਜੀ ਇਹਦੇ ਵਿੱਚ ਅਹ ਬਜ਼ੁਰਗ ਸੀਗੇ, ਉਹਨਾਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਨਾਲ ਸਾਹਮਣੇ ਲੇਡੀ ਬੈਠੀ ਸੀਗੀ ਪਿੱਛੇ, ਉਹਦੀ ਖੋਪੜੀ ਲਹਿ ਗਈ ਆ ਤੇ ਲੜਕੀਆਂ ਦੇ ਇੱਕ ਦੇ ਸਿਰ 'ਚ ਵੱਜੀ ਹੈ ਤੇ ਕਾਫੀ ਸਾਰਾ ਨੁਕਸਾਨ ਹੋ ਗਿਆ ਆ। ਤੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਗਏ ਆ ਤੇ ਹਲੇ ਕਾ- ਬਾਕੀ ਦੀ ਕਾਰਵਾਈ ਆ।
ਆਪਣਾ ਗੁੱਡ ਨੇਮ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਵੀ ਬਾਅਦ 'ਚ ਹੀ ਆਇਆ, ਪਹਿਲਾਂ ਨਹੀਂ ਮੌਕੇ ਤੇ ਨਹੀਂ ਸੀ। ਇਹ ਜੋ ਜਾਣਕਾਰੀ ਇੱਥੋਂ ਮਿਲੀ ਹੈ ਉਹ ਮੈਂ ਤੁਹਾਨੂੰ ਬਿਆਨ ਕਰ ਦਿੱਤੀ ਹੈ।
ਇਹ ਸਰ ਇਹ ਮੈਂ ਐਮਡੀ ਸੁਖਮਨਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਦੀ ਜਾਣਕਾਰੀ ਦਈਓ।
ਇਹ ਸਰ ਇੱਕ ਐਕਸੀਡੈਂਟ ਹੋਇਆ ਸੀਗਾ ਚੱਕ ਹਕੀਮ ਦੇ ਕੋਲੇ ਅਤੇ ਮਤਲਬ ਦੋ ਪੇਸ਼ੈਂਟ ਸੀਗੇ, ਅਸੀਂ ਅਤੇ ਉਹਨਾਂ ਵਿੱਚ ਇੱਕ ਪੇਸ਼ੈਂਟ ਨੂੰ ਅਸੀਂ ਲੈ ਕੇ ਆਏ ਜਿਨ੍ਹਾਂ ਦੀ ਮਤਲਬ ਮੌਕੇ 'ਤੇ ਇੱਥੇ ਡੈਥ ਹੋ ਗਈ ਆ, ਡਾਕਟਰ ਨੇ ਡਿਕਲੇਅਰ ਕਰ ਦਿੱਤਾ ਉਹਨਾਂ ਨੂੰ।
ਸਰ, ਇਹ ਹੋਇਆ ਕਿਸ ਕਿਸ ਚੀਜ਼ ਦੇ ਵਿੱਚ?
ਸਰ ਬੱਸ ਖੜ੍ਹੀ ਸੀਗੀ, ਉਹਦੇ ਵਿੱਚ ਜਾ ਕੇ ਲੱਗੀ ਇਹਨਾਂ ਦੀ ਗੱਡੀ।
ਅਤੇ ਸਵਾਰੀਆਂ ਕਿੱਦਾਂ ਜੀ?
ਸਵਾਰੀਆਂ ਸਰ ਠੀਕ ਨੇ। ਇਹ ਇਹ ਪੇਸ਼ੈਂਟ ਨੂੰ ਜਿੰਨਾ ਜਿਹੜੇ ਗੱਡੀ ਦੇ ਵਿੱਚ ਸੀਗੇ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਜੀ।
ਕਿੰਨੇ ਕੁ ਬੰਦੇ ਇਹਨਾਂ ਦੀ ਡੈਥ ਵਗੈਰਾ ਹੋਈ ਆ?
ਸਰ, ਦੋ ਪੇਸ਼ੈਂਟ ਆ, ਇੱਕ ਲੇਡੀਜ਼, ਇੱਕ ਜੈਂਟਸ ਹੈ ਜੀ।
ਕੋਈ ਨਾਮ ਵਗੈਰਾ ਪਤਾ?
ਨਹੀਂ, ਨਾਮ ਨਹੀਂ ਅਜੇ ਪਤਾ ਲੱਗਾ ਜੀ ਕੋਈ।
ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ?
ਨਹੀਂ ਸਰ, ਅਜੇ ਇਹ ਵੀ ਨਹੀਂ ਕੁਛ ਪਤਾ ਲੱਗਾ ਜੀ।
ਕਿੱਥੋਂ ਕਿੱਥੇ ਜਾ ਰਹੀ ਸੀ ਗੱਡੀ, ਕੁਛ ਪਤਾ?
ਇਹ ਲੁਧਿਆਣਾ ਸਾਈਡ ਜਾ ਰਹੇ ਸੀਗੇ ਸਰ।
ਮੇਰਾ ਨਾਂ ਹਰਮੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਭਾਜੀ ਤੁਸੀਂ?
ਲੁਧਿਆਣੇ ਦੇ ਜੀ।
ਕੀ ਕਾਰਨ ਹੋਇਆ ਜਿਹੜਾ ਐਕਸੀਡੈਂਟ ਤੁਹਾਡਾ ਉੱਥੇ ਰੋਡ ਤੇ ਹੋਇਆ?
ਸਮਝ ਨਹੀਂ ਆਇਆ ਬਾਈ ਜੀ।
ਇਹ ਬੱਸ ਉੱਥੇ ਪਹਿਲਾਂ ਹੀ ਖੜੀ ਸੀ ਜਾਂ ਕਿੱਦਾਂ ਭਾਜੀ?
ਮੈਨੂੰ ਨਹੀਂ ਪਤਾ ਲੱਗਿਆ ਜੀ ਕੀ ਹੋਇਆ ਕੀ ਆ। ਇੰਨਾ ਕੁ ਤਾਂ ਮੈਨੂੰ ਵੀ ਸਮਝ ਆ ਜਾਣੀ ਸੀ, ਸਮਝ ਹੀ ਨਹੀਂ ਆਇਆ ਜੀ ਕੀ ਹੋਇਆ।
ਕਿੰਨੇ ਵਿਅਕਤੀ ਸੀ ਤੁਸੀਂ ਭਾਜੀ?
ਅਸੀਂ ਸਾਰਾ ਪਰਿਵਾਰ ਸੀਗਾ ਜੀ, ਮੇਰੇ ਮਾਤਾ ਜੀ, ਮੇਰੇ ਪਿਤਾ ਜੀ, ਮੇਰੀ ਘਰ ਵਾਲੀ, ਮੇਰਾ ਬੱਚਾ, ਮੇਰਾ ਭਤੀਜਾ ਜੀ। ਮੈਂ ਚਲਾਉਂਦਾ ਪਿਆ ਸੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਇਹ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਪਏ ਸੀਗੇ ਜੀ।
ਕਿਹੜੀ ਜਗ੍ਹਾ ਜਾਣਾ ਸੀ ਤੁਸੀਂ ਹੁਣ?
ਇਹ ਦੁੱਗਰੀ ਲੁਧਿਆਣੇ ਘਰੇ ਜਾਣਾ ਜੀ, ਅੱਜ ਮੇਰੇ ਮੁੰਡੇ ਦਾ ਜਨਮ ਦਿਨ ਹੈ ਜੀ।
ਕੀ ਕਾਰਨ, ਕੋਈ ਕਾਰਨ ਹੈ ਕੋਈ ਇਹਦਾ ਐਕਸੀਡੈਂਟ ਦਾ, ਜਾਂ ਉਹਨੇ ਬੱਸ ਖੁਦ ਹੀ ਰੋਕਤੀ ਜਾਂ ਕਿੱਦਾਂ ਪਹਿਲਾਂ ਹੀ ਖੜੀ ਸੀ?
ਪਤਾ ਹੀ ਨਹੀਂ ਲੱਗਿਆ ਜੀ ਬਾਈ ਜੀ, ਸੱਚੀ ਨਹੀਂ ਪਤਾ ਲੱਗਿਆ ਬਾਈ ਜੀ।
ਐਕਸੀਡੈਂਟ ਹੋਇਆ, ਜਾਣਕਾਰੀ ਦਿਓ।
ਅ, ਹਾਂਜੀ, ਮੇਰਾ ਨਾਮ ਡਾਕਟਰ ਆਯੂਸ਼ੀ ਹੈ। ਸਾਡੇ ਪਾਸ ਰੋਡ ਸਾਈਡ ਐਕਸੀਡੈਂਟ ਆਇਆ ਹੈ, ਪੂਰੀ ਫੈਮਿਲੀ ਇਨਵੋਲਵ ਹੈ ਉਹਦੇ ਵਿੱਚ। ਦੋ ਦੇ ਵਿੱਚੋਂ ਬਰੋਡ ਡੈਡ ਸੀਗੇ, ਬਾਕੀ ਦੋ ਬੱਚੇ ਹੈਗੇ ਆ, ਬੱਚਿਆਂ ਨੂੰ ਵੀ ਥੋੜ੍ਹੀ ਬਹੁਤ ਸੱਟਾਂ ਲੱਗੀਆਂ ਨੇ ਅਤੇ ਇੱਕ ਪੇਸ਼ੈਂਟ ਕਾਫੀ ਸੀਰੀਅਸ ਸੀਗਾ, ਉਹਨੂੰ ਅੱਗੇ ਰੈਫਰ ਕੀਤਾ, ਉਹਦੇ ਹੈਡ ਇੰਜਰੀ ਹੈਗੀ ਹੈ।
ਮੈਡਮ, ਕੋਈ ਨਾਮ ਵਗੈਰਾ ਪਤਾ, ਕਿੱਥੇ ਦੇ ਰਹਿਣ ਵਾਲੇ, ਕਿੱਥੋਂ ਕਿੱਥੇ ਜਾ ਰਹੇ?
ਅ, ਜੀ ਇਹ ਲੁਧਿਆਣਾ ਦੇ ਰਹਿਣ ਵਾਲੇ ਹੈ, ਡੋਗਰੀ ਦੇ ਡੋਗਰੀ ਦੇ ਰਹਿਣ ਵਾਲੇ ਹੈਗੇ।
ਅਤੇ ਬੱਚੇ ਵੀ ਸੀ ਇਹਦੇ ਵਿੱਚ?
ਹਾਂਜੀ, ਨਹੀਂ, ਬੱਚੇ ਠੀਕ ਹੈਗੇ, ਬਾਕੀ ਸੱਟਾਂ ਲੱਗੀਆਂ, ਅੱਗੇ ਅਸੀਂ ਜਾਂਚ ਵਗੈਰਾ ਕਰਵਾ ਰਹੇ ਨੇ, ਟਰੀਟਮੈਂਟ ਚੱਲ ਰਿਹਾ ਹੈ।
ਹਾਂਜੀ। ਡੈਥ ਵਗੈਰਾ ਜਿਹੜੀ ਹੋਈ ਆ, ਉਹਨਾਂ ਦੇ ਨਾਮ ਵਗੈਰਾ ਹੈ ਕੁਛ?
ਅ, ਜਿਨ੍ਹਾਂ ਦੀ ਡੈਥ ਹੋਈ ਹੈ, ਇੱਕ ਹੈਗੇ ਸਰਦਾਰ ਪ੍ਰੀਤਮ ਸਿ- ਸਿੰਘ ਔਰ ਇੱਕ ਹੈਗੇ ਗਗਨਦੀਪ ਕੌਰ।